ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ IPL ਹੁਣੀ ਹੁਣੀ ਖਤਮ ਹੋ ਕੇ ਹਟਿਆ ਹੈ ਤੇ ਇਹ ਜਿਹੜਾ IPL part ਹੈ, ਇਹ ਕਰੰਟ ਅਫੇਅਰ ਦਾ ਇੱਕ ਪਾਰਟ ਬਣ ਚੁੱਕਿਆ ਹੈ, ਠੀਕ ਹੈ। ਤੇ ਜਿੰਨੇ ਵੀ ਮਤਲਬ ਇਹ ਹੁਣ ਅੱਗੇ ਐਗਜ਼ਾਮ ਹੋਣਗੇ, ਚਾਹੇ SSC ਹੋਵੇ, ਚਾਹੇ ਰੇਲਵੇ ਹੋਵੇ, ਚਾਹੇ ਪੰਜਾਬ ਦੇ ਜਿੰਨੇ ਵੀ ਐਗਜ਼ਾਮ ਨੇ, ਤਾਂ ਕਰੰਟ ਅਫੇਅਰ ਵਿੱਚ ਇਹ ਟੋਪਿਕ ਆਪਣੇ ਆਪ 'ਚ ਇੱਕ ਮਾਇਨੇ ਰੱਖਦਾ ਹੈ, ਠੀਕ ਹੈ ਜੀ। ਤਾਂ ਉਹ ਟੋਪਿਕ ਆਪਾਂ ਅੱਜ ਕੰਪਲੀਟ ਕਰਾਂਗੇ, ਯਾਨੀ ਕਿ IPL ਬਾਰੇ ਅੱਜ ਆਪਾਂ ਪੜਾਂਗੇ। 2025 ਜਿਹੜਾ IPL ਹੋਇਆ, IPL ਦੇ ਨਾਲ ਜਿਹੜੀ ਹੋਰ ਇਨਫੋਰਮੇਸ਼ਨ ਹੈ, ਉਹ ਵੀ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਪਾਂ ਗੱਲ ਕਰਦੇ ਹਾਂ ਟਾਟਾ IPL ਦੀ। ਇਸ ਦਾ ਆਯੋਜਨ ਕਦੋਂ ਹੋਇਆ ਸੀ? 22 ਮਾਰਚ ਤੋਂ 3 ਜੂਨ 2025 ਤੱਕ ਇਹ ਚੱਲਿਆ ਤੇ ਇਹਦਾ ਉਦਘਾਟਨ, ਪਹਿਲਾ ਜੋ ਮੈਚ ਸੀ, ਉਹ ਹੋਇਆ ਸੀ ਕਲਕੱਤਾ ਵਿੱਚ, ਇਹਦਾ ਉਦਘਾਟਨ ਸਮਾਰੋਹ ਹੋਇਆ ਸੀ। ਤੇ ਇਹ ਜਿਹੜਾ IPL ਹੈ, ਪੂਰੇ ਭਾਰਤ ਦੇ 13 ਸ਼ਹਿਰਾਂ ਵਿੱਚ ਖੇਡਿਆ ਗਿਆ, 13 ਸਿਟੀ ਵਿੱਚ ਇਹ ਖੇਡਿਆ ਗਿਆ ਸੀ। ਤੇ ਸੰਸਕਰਨ ਕਿਹੜਾ ਸੀ? ਤਾਂ 18ਵਾਂ ਸੰਸਕਰਨ ਜੀ, ਠੀਕ ਹੈ ਜੀ। ਤਾਂ ਸੰਸਕਰਨ ਜ਼ਰੂਰ ਯਾਦ ਰੱਖਿਓ, ਪੇਪਰਾਂ ਵਿੱਚ ਪੁੱਛਿਆ ਜਾਂਦਾ ਹੈ ਕਿ ਟਾਟਾ IPL 2025 ਦਾ ਕਿਹੜਾ ਸੰਸਕਰਨ ਖੇਡਿਆ ਗਿਆ, ਤਾਂ ਤੁਸੀਂ ਇਹ ਯਾਦ ਰੱਖਣਾ ਹੈ। ਹਾਂਜੀ, ਤਾਂ ਟਾਈਟਲ ਸਪਾਂਸਰ ਕਿਹੜਾ ਹੈ? ਇਸ ਨੂੰ ਕੌਣ ਸਪਾਂਸਰ ਕਰਦਾ ਹੈ ਜੀ? ਟਾਟਾ, ਠੀਕ ਹੈ ਜੀ। ਤਾਂ ਇਹਦੇ ਵਿੱਚ 10 ਟੀਮਾਂ ਨੇ ਹਿੱਸਾ ਲਿਆ ਸੀ, ਜਿਵੇਂ CSK, Mumbai, Calcutta, RCB, Gujarat, Lucknow, Hyderabad, Delhi, Rajasthan ਅਤੇ ਆਪਣਾ ਪੰਜਾਬ। 10 ਟੀਮਾਂ ਨੇ ਇਸ ਵਿੱਚ ਹਿੱਸਾ ਲਿਆ ਸੀ ਤੇ ਕੁੱਲ 74 ਮੈਚ ਖੇਡੇ ਗਏ ਨੇ। ਪੂਰੇ ਟੂਰਨਾਮੈਂਟ ਵਿੱਚ ਕੁੱਲ 74 ਮੈਚ ਖੇਡੇ ਗਏ ਨੇ ਜੀ। ਤੇ ਜੇਕਰ ਗੱਲ ਕਰੀਏ ਆਪਾਂ ਪਹਿਲੇ ਮੈਚ ਦੀ, ਪਹਿਲਾ ਮੈਚ ਹੋਇਆ ਸੀ 22 ਮਾਰਚ 2025 ਨੂੰ ਕਲਕੱਤਾ ਨਾਈਟ ਰਾਈਡਰਸ ਅਤੇ ਰਾਇਲ ਚੈਲੰਜ ਬੈਂਗਲੌਰ ਵਿਚਕਾਰ ਈਡਨ ਗਾਰਡਨ ਸਟੇਡੀਅਮ ਕਲਕੱਤਾ ਵਿਖੇ ਇਹ ਖੇਡਿਆ ਗਿਆ ਸੀ ਪਹਿਲਾ ਮੈਚ IPL ਦਾ। ਹਾਂਜੀ, ਅੱਗੇ ਚੱਲਦੇ ਹਾਂ। ਅੱਗੇ ਹੈ ਜੀ, ਰਾਇਲ ਚੈਲੰਜ ਬੈਂਗਲੌਰ ਨੇ ਪੰਜਾਬ ਕਿੰਗਸ ਨੂੰ 6 ਦੌੜਾਂ ਨਾਲ ਹਰਾ ਕੇ ਪਹਿਲੀ ਵਾਰ ਟਾਟਾ IPL ਦਾ ਖਿਤਾਬ ਜਿੱਤਿਆ ਸੀ। ਦੇਖੋ, ਜੋ ਫਾਈਨਲ 'ਚ ਪਹੁੰਚਿਆ ਸੀ ਪੰਜਾਬ ਤੇ ਬੰਗਲੌਰ, ਇਹ ਦੋਨੋਂ ਟੀਮਾਂ ਇਹੋ ਜਿਹੀਆਂ ਸਨ ਜਿਨ੍ਹਾਂ ਨੇ ਹੁਣ ਤੱਕ ਇੱਕ ਵੀ ਟਾਈਟਲ IPL ਦਾ ਨਹੀਂ ਜਿੱਤਿਆ। ਤੇ ਹੁਣ ਜੋ ਹੈ ਆਪਣਾ ਬੰਗਲੌਰ ਨੇ 18 ਸਾਲਾਂ ਬਾਅਦ ਇਹ ਆਪਣਾ ਖਿਤਾਬ ਜਿੱਤਿਆ ਹੈ ਟਾਟਾ IPL 2025। Punjab ਨੂੰ ਹਰਾਇਆ ਸੀ, 6 ਰਨਾਂ ਨਾਲ ਹਰਾ ਕੇ ਇਹ ਜੋ ਹੈ ਖਿਤਾਬ ਜਿੱਤਿਆ ਹੈ ਫਾਈਨਲ ਵਿੱਚ।
ਦੇਖੋ, ਜੇਤੂ ਟੀਮ ਬੰਗਲੌਰ ਤੇ ਕਪਤਾਨ ਕੌਣ ਸੀ ਬਈ ਇਹਦੇ? ਰਜਤ ਪਾਟੀਦਾਰ ਇਹਦੇ ਕਪਤਾਨ ਸੀ। ਤੇ ਉਪ ਜੇਤੂ ਟੀਮ ਆਪਣੀ ਪੰਜਾਬ ਸੀ, ਪੰਜਾਬ ਦੇ ਕਪਤਾਨ ਸਨ ਸ਼੍ਰੇਯਸ ਅਈਅਰ। ਤੇ ਫਾਈਨਲ ਮੈਚ ਵਿੱਚ ਜਿਹੜਾ ਮੈਨ ਆਫ the match ਹੈ, ਉਹ ਮਿਲਿਆ ਸੀ ਵੀ ਕਰੁਣਾਲ ਪਾਂਡਿਆ ਨੂੰ, ਜੋ ਕਿ ਬੰਗਲੌਰ ਦੇ ਖਿਡਾਰੀ ਸਨ ਤੇ ਉਹਨਾਂ ਨੇ 4 ਓਵਰਾਂ ਵਿੱਚ 17 ਦੌੜਾਂ ਦੇ ਕੇ 2 ਵਿਕਟਾਂ ਲਈਆਂ ਸਨ। ਬਹੁਤ ਵਧੀਆ ਇਹਨਾਂ ਨੇ ਬੋਲਿੰਗ ਕੀਤੀ ਸੀ। ਤੇ ਹੋਰ ਦੇਖ ਲਓ, ਤੇ ਇਹ ਫਾਈਨਲ ਮੈਚ ਕਿੱਥੇ ਹੋਇਆ ਸੀ? ਨਰਿੰਦਰ ਮੋਦੀ ਸਟੇਡੀਅਮ, ਅਹਿਮਦਾਬਾਦ, ਗੁਜਰਾਤ ਵਿੱਚ ਇਹ ਖੇਡਿਆ ਗਿਆ ਸੀ। ਠੀਕ ਹੈ ਜੀ। ਹਾਂਜੀ, ਅੱਗੇ ਚੱਲਦੇ ਹਾਂ। ਅੱਗੇ ਦੇਖੋ, ਜਿਹੜੀ ਟੀਮ ਜਿੱਤੀ ਹੈ ਬੰਗਲੌਰ, ਉਹਨੂੰ ਲਗਭਗ 20 ਕਰੋੜ ਰੁਪਈਆ ਜੇਤੂ ਟੀਮ ਨੂੰ ਮਿਲਿਆ ਹੈ ਤੇ ਜਿਹੜੀ ਉਪ ਜੇਤੂ ਟੀਮ ਹੈ, ਜਿਵੇਂ ਆਪਣੀ ਪੰਜਾਬ ਸੀ, ਤਾਂ ਉਹਨੂੰ 13 ਕਰੋੜ ਰੁਪਈਏ ਲਗਭਗ ਮਿਲੇ ਨੇ। ਤੇ ਜੇਕਰ ਆਪਾਂ ਗੱਲ ਕਰ ਲਈਏ ਕਿ ਔਰੰਜ ਕੈਪ, ਇਹ ਔਰੰਜ ਕੈਪ ਉਹਨੂੰ ਦਿੱਤੀ ਜਾਂਦੀ ਹੈ ਜਿਹਨੇ ਪੂਰੇ ਟੂਰਨਾਮੈਂਟ ਵਿੱਚ ਸਭ ਤੋਂ ਵੱਧ ਰਨ ਬਣਾਏ ਹੋਣ। ਤੇ ਪਰਪਲ ਕੈਪ ਕਿਹਨੂੰ ਦਿੱਤੀ ਜਾਂਦੀ ਹੈ? ਜਿਹਨੇ ਪੂਰੇ ਟੂਰਨਾਮੈਂਟ ਵਿੱਚ ਸਭ ਤੋਂ ਵੱਧ ਵਿਕਟਾਂ ਲਈਆਂ ਹੋਣ। ਤਾਂ ਆਪਾਂ ਗੱਲ ਕਰ ਲੈਂਦੇ ਹਾਂ ਔਰੰਜ ਕੈਪ ਦੀ, ਤਾਂ ਇਹ ਸਾਈ ਸੁਦਰਸ਼ਨ ਸਭ ਤੋਂ ਵੱਧ ਰਨ ਬਣਾਏ ਸੀ, 759, ਇਹ ਗੁਜਰਾਤ ਦੇ ਪਲੇਅਰ ਨੇ ਜੀ। ਤੇ ਪਰਪਲ ਕੈਪ ਮਿਲੀ ਹੈ ਜੀ ਆਪਾਂ ਨੂੰ ਉਸ ਨੂੰ ਪ੍ਰਸਿੱਧ ਕ੍ਰਿਸ਼ਨ, ਸਭ ਤੋਂ ਵੱਧ ਵਿਕਟਾਂ, 25 ਵਿਕਟਾਂ ਲਈਆਂ ਪੂਰੇ ਟੂਰਨਾਮੈਂਟ ਵਿੱਚ, ਇਹ ਗੁਜਰਾਤ ਦੇ ਪਲੇਅਰ ਨੇ ਵੀ। ਤੇ ਜੇਕਰ ਗੱਲ ਕਰੀਏ ਕਿ ਸਭ ਤੋਂ ਵਧੀਆ ਕੈਚ ਪੂਰੇ ਟੂਰਨਾਮੈਂਟ ਦੀ ਕਿਹੜੀ ਹੈ, ਤਾਂ ਕਿਹੜੇ ਪਲੇਅਰ ਨੇ ਲਈ, ਤਾਂ ਕਾਮਿੰਦੋ ਮੈਂਡਿਸ ਨੇ, ਜੋ ਕਿ ਹੈਦਰਾਬਾਦ ਦੇ ਪਲੇਅਰ ਨੇ, ਉਹਨਾਂ ਨੇ ਪੂਰੇ ਟੂਰਨਾਮੈਂਟ ਦੀ ਸਭ ਤੋਂ ਬੈਸਟ ਕੈਚ ਲਈ ਸੀ। ਤੇ ਅੱਗੇ ਗੱਲ ਕਰਦੇ ਹਾਂ, ਫੇਅਰ ਪਲੇ ਅਵਾਰਡ ਕਿਹਨੂੰ ਮਿਲਿਆ? ਤਾਂ ਚੇਨਈ ਸੁਪਰ ਕਿੰਗ ਨੂੰ। ਤੇ ਪੂਰੇ ਟੂਰਨਾਮੈਂਟ ਵਿੱਚ ਸਭ ਤੋਂ ਵੱਧ ਛੱਕੇ ਕਿਹੜੇ ਖਿਡਾਰੀ ਨੇ ਲਾਏ? ਤਾਂ ਨਿਕੋਲਸ ਪੂਰਨ, ਜੋ ਕਿ ਵੈਸਟ ਇੰਡੀਜ਼ ਦੇ ਖਿਡਾਰੀ ਨੇ ਤੇ ਹੁਣ ਲਖਨਊ ਟੀਮ ਦਾ ਹਿੱਸਾ ਸੀ। ਇਹਨਾਂ ਨੇ 14 ਮੈਚਾਂ ਵਿੱਚ ਕੁੱਲ 40 ਛੱਕੇ ਮਾਰੇ। ਠੀਕ ਹੈ ਜੀ। ਹਾਂਜੀ, ਅੱਗੇ ਗੱਲ ਕਰ ਲੈਂਦੇ ਆਪਾਂ ਕਿ ਟੂਰਨਾਮੈਂਟ ਵਿੱਚ ਸਭ ਤੋਂ ਵੱਧ ਚੌਕੇ ਕਿਹੜੇ ਪਲੇਅਰ ਨੇ ਮਾਰੇ? ਤਾਂ ਮਾਰੇ ਨੇ ਵੀ ਸਾਈ ਸੁਦਰਸ਼ਨ ਨੇ 88 ਚੌਕੇ ਮਾਰੇ ਸੀ ਬਈ ਪੂਰੇ ਟੂਰਨਾਮੈਂਟ ਵਿੱਚ ਸਭ ਤੋਂ ਵੱਧ ਸਾਈ ਸੁਦਰਸ਼ਨ, ਜੋ ਕਿ ਗੁਜਰਾਤ ਦੇ ਪਲੇਅਰ ਨੇ। ਤੇ ਸੁਪਰ ਸਟ੍ਰਾਈਕਰ ਜਿਹੜਾ ਪਲੇਅਰ ਹੈ, ਉਹ ਕਿਹੜਾ ਰਿਹਾ ਹੈ? ਵੈਭਵ ਸੂਰਿਆਵੰਸ਼ੀ। ਇਹਦੀ ਜੋ ਸਟ੍ਰਾਈਕ ਰੇਟ ਸੀ 206.55, ਇਹਦੀ ਸਟ੍ਰਾਈਕ ਰੇਟ ਰਹੀ ਹੈ, ਪੂਰੇ ਟੂਰਨਾਮੈਂਟ ਸਭ ਤੋਂ ਵੱਧ ਰਹੀ ਹੈ। ਤੇ ਸਭ ਤੋਂ ਵੱਧ ਬੋਲਿੰਗ ਦੀ ਗੱਲ ਕਰਦੇ ਆਪਾਂ ਕਿ ਸਭ ਤੋਂ ਵੱਧ ਬੋਲਰ ਨੇ, ਕਿਹੜਾ ਬੋਲਰ ਹੈ ਜਿਹਨੇ ਡੋਟ ਬੋਲ ਕੀਤੀਆਂ ਨੇ ਸਭ ਤੋਂ ਵੱਧ ਪੂਰੇ ਟੂਰਨਾਮੈਂਟ ਵਿੱਚ? ਤਾਂ ਉਹ ਹੈਗੇ ਨੇ ਜੀ ਆਪਣੇ ਮੁਹੰਮਦ ਸਿਰਾਜ, ਜਿਨ੍ਹਾਂ ਨੇ ਪੂਰੇ ਟੂਰਨਾਮੈਂਟ ਵਿੱਚ 151 ਡੋਟ ਬੋਲਾਂ ਕੀਤੀਆਂ ਨੇ। ਤੇ ਆਪਾਂ ਗੱਲ ਕਰਦੇ ਹਾਂ ਸੀਜ਼ਨ ਦਾ ਫੈਂਟਸੀ ਕਿੰਗ ਕੌਣ ਰਿਹਾ ਹੈ? ਤਾਂ ਇਹ ਰਿਹਾ ਜੀ ਆਪਣਾ ਸਾਈ ਸੁਦਰਸ਼ਨ, ਗੁਜਰਾਤ ਟਾਈਟਨ। ਕੁੱਲ ਫੈਂਟਸੀ ਰੈਂਕ ਕਿੰਨਾ ਜੀ? 1495 ਫੈਂਟਸੀ ਰੈਂਕ ਇਹਨਾਂ ਦਾ ਟੋਟਲ ਰਿਹਾ ਹੈ। ਠੀਕ ਹੈ ਜੀ।
ਤੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਪੂਰੇ ਟੂਰਨਾਮੈਂਟ ਵਿੱਚ ਸਭ ਤੋਂ ਵਧੀਆ ਪਿੱਚ ਤੇ ਸਭ ਤੋਂ ਵਧੀਆ ਗਰਾਊਂਡ ਦਾ ਜਿਹੜਾ ਪੁਰਸਕਾਰ ਹੈ, ਉਹ ਕਿਹੜੇ ਸਟੇਡੀਅਮ ਨੂੰ ਮਿਲਿਆ ਹੈ? ਤਾਂ ਉਹ ਮਿਲਿਆ ਜੀ ਅਰੁਣ ਜੇਟਲੀ ਸਟੇਡੀਅਮ, ਦਿੱਲੀ। ਇਹਨੂੰ ਸਭ ਤੋਂ ਵਧੀਆ ਪਿੱਚ ਲਈ ਇਹਨੂੰ ਅਵਾਰਡ ਦਿੱਤਾ ਗਿਆ। ਹਾਂਜੀ, ਅੱਗੇ ਆਪਾਂ ਗੱਲ ਕਰਦੇ ਹਾਂ ਜੀ, IPL 2025 ਦੀ ਜਿਹੜੀ ਨਿਲਾਮੀ ਹੋਈ ਸੀ, ਉਸ ਵਿੱਚ ਸਭ ਤੋਂ ਮਹਿੰਗਾ ਖਿਡਾਰੀ ਕਿਹੜਾ ਸੀ? ਤਾਂ ਰਿਸ਼ਭ ਪੰਤ ਸਭ ਤੋਂ ਮਹਿੰਗੇ ਪਲੇਅਰ ਸਨ। ਇਹ 27 ਕਰੋੜ ਵਿੱਚ ਵਿਕੇ ਸਨ। ਕਿਹਨਾਂ ਨੇ ਖਰੀਦਿਆ ਸੀ? ਲਖਨਊ ਨੇ ਇਹਨਾਂ ਨੂੰ ਖਰੀਦਿਆ ਸੀ। ਤੇ ਅੱਗੇ ਗੱਲ ਕਰ ਲੈਂਦੇ ਹਾਂ ਕਿ 2025 ਜਿਹੜੀ ਨਿਲਾਮੀ ਸੀ IPL ਦੀ, ਸਭ ਤੋਂ ਮਹਿੰਗਾ ਵਿਦੇਸ਼ੀ ਖਿਡਾਰੀ ਕੌਣ ਸੀ? ਇਹ ਤਾਂ ਆਪਣਾ ਇੰਡੀਅਨ ਹੋ ਗਿਆ 27 ਕਰੋੜ, ਤੇ ਇੱਥੇ ਗੱਲ ਹੋ ਰਹੀ ਹੈ ਵਿਦੇਸ਼ੀ ਫੋਰਨ ਦੀ, ਤਾਂ ਉਹ ਹੈਗੀ ਸੀ ਜੋਸ ਬਟਲਰ, ਜੋ ਕਿ ਇੰਗਲੈਂਡ ਦੇ ਪਲੇਅਰ ਨੇ। ਉਹ ਵਿਕੇ ਸੀ 15.75 ਕਰੋੜ ਰੁਪਏ 'ਚ, ਗੁਜਰਾਤ ਨੇ ਇਹਨਾਂ ਨੂੰ ਖਰੀਦਿਆ ਸੀ। ਤੇ ਇੱਕ ਗੱਲ ਹੋਰ, IPL ਇਤਿਹਾਸ ਦੇ ਸਭ ਤੋਂ ਘੱਟ ਉਮਰ ਦੇ ਖਿਡਾਰੀ ਕੌਣ ਸਨ? ਤਾਂ ਉਹ ਸੀ ਵੈਭਵ ਸੂਰਯਵੰਸ਼ੀ, ਜੋ ਕਿ ਬਿਹਾਰ ਤੋਂ ਨੇ ਤੇ ਇਹ ਸਿਰਫ 13 ਸਾਲ ਦੇ ਸੀ। ਠੀਕ ਹੈ ਜੀ। ਤੇ ਇਹਨਾਂ ਨੂੰ 1.10 ਕਰੋੜ ਵਿੱਚ ਰਾਜਸਥਾਨ ਨੇ ਇਹਨਾਂ ਨੂੰ ਆਪਣੀ ਟੀਮ ਵਿੱਚ ਸ਼ਾਮਲ ਕੀਤਾ ਸੀ। ਓਕੇ ਜੀ। ਹਾਂਜੀ, ਅੱਗੇ ਚੱਲਦੇ ਹਾਂ। IPL 2025 ਨਾਲ ਸੰਬੰਧਿਤ ਜਿੰਨੇ ਵੀ ਆਪਣੇ ਇੰਪੋਰਟੈਂਟ ਫੈਕਟ ਸੀ, ਉਹ ਆਪਣੇ ਕਰ ਲਏ। ਹੁਣ ਆਪਾਂ ਗੱਲ ਕਰ ਲੈਂਦੇ ਹਾਂ IPL ਬਾਰੇ ਹੋਰ ਜਾਣਕਾਰੀ, ਕਦੋਂ ਸ਼ੁਰੂ ਹੋਇਆ, ਕੀ ਕੁਛ ਹੈ, ਕਿੰਨਾ ਟਾਈਮ ਹੋ ਗਿਆ, ਕਿਹੜੀ ਟੀਮ ਜਿੱਤ ਗਈ, ਉਹ ਆਪਾਂ ਗੱਲ ਕਰਦੇ ਹਾਂ। ਠੀਕ ਹੈ ਜੀ। ਤਾਂ IPL ਦੀ ਸ਼ੁਰੂਆਤ ਕਦੋਂ ਹੋਈ ਸੀ? 2008 ਵਿੱਚ ਇਹਦੀ ਸ਼ੁਰੂਆਤ ਹੋਈ ਸੀ ਤੇ ਇਹਦਾ ਆਯੋਜਨ ਮਾਰਚ ਤੋਂ ਮਈ ਦੇ ਵਿਚਕਾਰ ਹੁੰਦਾ ਹੈ। ਇਹ ਹਰ ਸਾਲ ਹੁੰਦਾ ਜੀ। ਤੇ ਇਹਨੂੰ ਕੌਣ ਕਰਵਾਉਂਦੀ ਹੈ? ਭਾਰਤ ਕ੍ਰਿਕਟ ਕੰਟਰੋਲ ਬੋਰਡ, ਯਾਨੀ ਕਿ BCCI ਦੁਆਰਾ ਇਹ ਸੰਚਾਲਿਤ ਕੀਤਾ ਜਾਂਦਾ ਹੈ ਜੀ। ਤੇ ਇਹ ਕਿਹੜੀ ਫੋਰਮੈਟ 'ਚ ਹੁੰਦਾ ਹੈ? T20 'ਚ ਹੁੰਦਾ, ਯਾਨੀ ਕਿ 20-20 ਓਵਰਾਂ ਦਾ ਇਹ ਮੈਚ ਟੂਰਨਾਮੈਂਟ ਹੁੰਦਾ ਹੈ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਤੱਕ ਕਿਹੜੀ ਟੀਮ ਕਿੰਨੇ ਵਾਰੀ IPL title ਜਿੱਤ ਚੁੱਕੀ ਹੈ। ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਚੇਨਈ ਸੁਪਰ ਕਿੰਗ ਦੀ। ਚੇਨਈ ਸੁਪਰ ਕਿੰਗ ਨੇ ਹੁਣ ਤੱਕ 5 ਵਾਰ IPL ਦਾ ਟਾਈਟਲ ਆਪਣੇ ਨਾਮ ਕੀਤਾ ਹੈ। 2010 ਵਿੱਚ ਕੀਤਾ ਸੀ, 2011 ਵਿੱਚ ਕੀਤਾ ਸੀ, 2018 ਵਿੱਚ ਕੀਤਾ ਸੀ, 2021 ਵਿੱਚ ਤੇ ਫਿਰ 2023 ਵਿੱਚ ਇਹਨਾਂ ਨੇ ਜਿੱਤਿਆ, ਯਾਨੀ ਕਿ ਟੋਟਲ 5 ਟਾਈਟਲ ਇਹ IPL ਦੇ ਜਿੱਤ ਚੁੱਕੀ ਹੈ। ਤੇ ਸੇਮ ਹੀ ਮੁੰਬਈ ਹੈ, ਮੁੰਬਈ ਵੀ 5 ਜਿੱਤ ਚੁੱਕੀ ਹੈ ਜੀ। 2013 ਵਿੱਚ ਜਿੱਤਿਆ ਸੀ, 2015 ਵਿੱਚ, 2017 ਵਿੱਚ, 2019 ਵਿੱਚ ਤੇ ਫਿਰ ਜਿੱਤਿਆ ਇਹਨਾਂ ਨੇ 2020 ਵਿੱਚ। ਤੇ ਕਲਕੱਤਾ ਤਿੰਨ ਵਾਰ ਜਿੱਤ ਚੁੱਕੀ ਹੈ, 2012, 2014 ਤੇ 2024, ਜੋ ਕਿ ਪਿਛਲੇ ਸਾਲ ਜਿੱਤੀ ਸੀ, ਹੈਦਰਾਬਾਦ ਨੂੰ ਹਰਾ ਕੇ ਜਿੱਤਿਆ ਸੀ 2024 ਦਾ।
ਤੇ ਗੁਜਰਾਤ ਨੇ ਹੁਣ ਤੱਕ ਇੱਕ ਹੀ ਟਾਈਟਲ ਜਿੱਤਿਆ ਹੈ 2022 ਦਾ। ਹੈਦਰਾਬਾਦ ਨੇ ਵੀ ਇੱਕ ਜਿੱਤਿਆ ਹੈ 2016 ਦਾ ਤੇ ਡੇਕਨ ਚਾਰਜਰ ਹੁੰਦੀ ਸੀ ਪਹਿਲਾਂ, ਉਹਨੇ ਵੀ ਇੱਕ ਜਿੱਤਿਆ 2009 ਦਾ। ਤੇ ਰਾਜਸਥਾਨ ਨੇ ਵੀ ਹੁਣ ਤੱਕ ਇੱਕ ਟਾਈਟਲ ਜਿੱਤਿਆ ਹੈ। ਜੋ ਫਸਟ ਟਾਈਟਲ ਸੀ, ਉਹ ਰਾਜਸਥਾਨ ਨੇ ਜਿੱਤੇ ਸੀ IPL ਦਾ, ਠੀਕ ਹੈ ਜੀ, 2008 ਵਿੱਚ। ਤੇ ਹੁਣ ਆਪਣੀ ਜਿਹੜੀ ਹਲੇ ਹੁਣੇ ਜਿੱਤ ਗਿਆ ਟੀਮ ਆਪਣੀ ਰੋਇਲ ਚੈਲੰਜ ਬੈਂਗਲੌਰ, ਇਹ ਵੀ ਹੁਣ ਇਸ ਲਿਸਟ 'ਚ ਸ਼ਾਮਲ ਹੋ ਗਈ ਹੈ। 2025 ਦਾ ਟਾਈਟਲ ਬੈਂਗਲੌਰ ਨੇ ਜਿੱਤਿਆ। ਹਾਂਜੀ, ਅੱਗੇ ਹੋਰ ਦੇਖ ਲੈਂਦੇ ਹਾਂ। ਆਪਾਂ ਹੁਣ ਗੱਲ ਕਰ ਲੈਂਦੇ ਹਾਂ IPL ਦੇ ਇਤਿਹਾਸ ਦੀ, ਰਿਕਾਰਡ ਦੀ। ਤਾਂ ਹੁਣ ਤੱਕ IPL ਵਿੱਚ ਸਭ ਤੋਂ ਵੱਧ ਰਨ ਕਿਹਦੇ ਨੇ? ਤਾਂ ਉਹ ਹੈਗੇ ਨੇ ਜੀ ਵਿਰਾਟ ਕੋਹਲੀ ਦੇ, 8661 ਰਨ ਦੌੜਾਂ ਹੁਣ ਤੱਕ ਵਿਰਾਟ ਕੋਹਲੀ ਨੰਬਰ 1 ਤੇ ਹੈ, ਠੀਕ ਹੈ ਜੀ। ਤੇ ਸਭ ਤੋਂ ਵੱਧ ਵਿਕਟਾਂ ਦੀ ਗੱਲ ਕਰੀਏ ਤਾਂ ਯੁਜ਼ਵੇਂਦਰ ਚਹਿਲ 221 ਵਿਕਟਾਂ ਹੁਣ ਤੱਕ ਲੈ ਚੁੱਕੇ ਨੇ IPL ਵਿੱਚ। ਤੇ ਸਭ ਤੋਂ ਵੱਧ ਛੱਕਿਆਂ ਦੀ ਗੱਲ ਕਰੀਏ ਤਾਂ ਕ੍ਰਿਸ ਗੇਲ ਨੇ ਸਭ ਤੋਂ ਵੱਧ ਛੱਕੇ ਲਾਏ ਨੇ ਜੀ, 357 ਛੱਕੇ ਲਾ ਕੇ ਇਹ ਹੁਣ ਵੀ ਸਿਖਰ 'ਤੇ ਨੇ। ਤੇ ਸਭ ਤੋਂ ਵੱਧ ਸਕੋਰ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਸਕੋਰ ਕਿਹੜੇ ਬੈਟਸਮੈਨ ਦਾ ਹੈ? ਤਾਂ ਉਹ ਵੀ ਕ੍ਰਿਸ ਗੇਲ ਦਾ ਹੀ ਹੈ, 175 ਦੌੜਾਂ ਬਣਾਈਆਂ ਸਨ 2013 ਵਿੱਚ, ਠੀਕ ਹੈ ਜੀ। ਤੇ ਹੁਣ ਗੱਲ ਕਰ ਲੈਂਦੇ ਆਪਾਂ ਟੀਮ ਦੀ ਕਿ ਸਭ ਤੋਂ ਵੱਧ ਟੀਮ ਸਕੋਰ ਕਿਹੜੀ ਟੀਮ ਦਾ ਹੈ। ਤਾਂ ਉਹ ਬਣਾਇਆ ਸੀ ਵੀ ਸਨਰਾਈਜ਼ਰ ਹੈਦਰਾਬਾਦ ਨੇ 287 ਰਨ ਦਾ ਸਕੋਰ ਹੈ, ਜੋ ਸਭ ਤੋਂ ਵੱਧ ਸਕੋਰ ਹੈ ਪੂਰੇ IPL ਵਿੱਚ ਦੇ ਇਤਿਹਾਸ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਸਕੋਰ ਹੈ 287, ਠੀਕ ਹੈ ਜੀ। ਇਹ ਬਣਾਇਆ ਸੀ ਬੰਗਲੌਰ ਦੇ ਖਿਲਾਫ ਬਣਾਇਆ ਸੀ, ਇਹ ਪਿਛਲੇ ਸਾਲ ਹੀ ਬਣਾਇਆ ਸੀ, 2024 ਦੇ IPL 'ਚ ਇਹ ਮਤਲਬ ਸਕੋਰ ਬਣਾਇਆ ਸੀ, ਠੀਕ ਹੈ ਜੀ। ਤਾਂ ਦੋਸਤੋ, ਇਹ ਸੀਗੇ ਆਪਣੇ IPL ਦੇ ਨਾਲ ਰਿਲੇਟਡ ਜਿੰਨੀਆਂ ਵੀ ਇੰਪੋਰਟੈਂਟ ਗੱਲਾਂ ਸੀ, ਉਹ ਆਪਣੇ ਕਰ ਲਈਆਂ, 2025 ਵਾਲਾ ਵੀ ਕਰ ਲਿਆ ਤੇ IPL ਨਾਲ ਹੋਰ ਵੀ ਜਿੰਨੀ ਵੀ ਜ਼ਰੂਰੀ ਗੱਲਾਂ ਸੀ, ਜ਼ਰੂਰੀ ਜਾਣਕਾਰੀ ਸੀ, ਉਹ ਆਪਣੇ ਇਸ ਵੀਡੀਓ ਵਿੱਚ ਪ੍ਰਾਪਤ ਕੀਤੀ। ਤੇ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।